ਲਾਲਚ ਕਰਕੇ ਅਸੀਂ ਆਪਣੀਆਂ ਵੋਟਾਂ ਵੀ ਜਿਹੜੀਆਂ ਨੇ ਨਾ, ਪਤਾ ਨਹੀਂ ਕਿਹਨੂੰ ਕਿਹਨੂੰ ਪਾ ਦੇਣੇ ਜਾ ਕੇ। ਸਾਨੂੰ ਆਪਣੀ ਵੋਟ ਦੀ ਕੀਮਤ ਹੀ ਨਹੀਂ ਪਤਾ। ਜਿਹੜੇ ਰਾਜਨੀਤਿਕ ਲੀਡਰ ਹੁੰਦੇ ਆ ਨਾ, ਉਹ ਤੁਹਾਡੀ ਇੱਕ ਇੱਕ ਵੋਟ ਦਾ ਮੁੱਲ ਲੈਂਦੇ ਨੇ ਬਾਅਦ ਵਿੱਚ, ਪਰ ਸਾਨੂੰ ਨਹੀਂ ਪਤਾ ਸਾਡੀ ਵੋਟ ਦਾ ਮੁੱਲ ਕੀ ਆ। ਵੈਸੇ ਮੇਰਾ ਵਿਸ਼ਾ ਨਹੀਂ ਸੀ, ਪਰ ਮੈਂ ਇੱਥੇ ਤੁਹਾਨੂੰ ਜਾਗਰੂਕ ਕਰਨ ਵਾਸਤੇ ਗੱਲ ਕਰ ਰਹੀ ਹਾਂ ਵੀ ਅਸੀਂ ਲੋਕ ਕੀ ਕਰਦੇ ਹਾਂ ਵੀ ਭਾਈ ਤੁਸੀਂ ਸਾਡੇ ਇੱਕ ਰਾਸ਼ਨ ਕਾਰਡ ਬਣਾ ਦਿਓ, ਕਣਕ ਦੇ ਦਿਓ, ਦਾਲ ਦੇ ਦਿਓ, ਸਾਨੂੰ ਇਹੀ ਬਹੁਤ ਆ। ਪਿਆਰਿਓ, ਇਹ ਸਰਕਾਰ ਦੇ ਕੰਮ ਨਹੀਂ ਸੀ। ਸਰਕਾਰ ਦੇ ਜਿਹੜੇ ਕੰਮ ਸੀ ਨਾ, ਅਸੀਂ ਲੋਕ ਭੁੱਲ ਗਏ। ਸਾਡੇ ਵਿੱਚ ਬਹੁਤ ਸਾਰੇ ਬੱਚੇ ਪੜ੍ਹੇ ਲਿਖੇ ਐਮ ਏ ਕਰ ਰਹੇ ਹੋਣਗੇ, ਬੀ ਏ ਕਰ ਰਹੇ ਹੋਣਗੇ ਤੇ ਰਾਜਨੀਤੀ ਵੀ ਇਹ ਪੜ੍ਹਦੇ ਹੋਣਗੇ। ਸਰਕਾਰ ਦਾ ਕੰਮ ਨਹੀਂ ਸੀ ਰੋਟੀ ਕੱਪੜਾ ਸਾਨੂੰ ਦੇਣਾ। ਸਰਕਾਰ ਦਾ ਕੰਮ ਸੀ ਸਾਨੂੰ ਵਿੱਦਿਆ ਸੈਂਟਰ ਦੇਣੇ। ਸਰਕਾਰ ਦਾ ਕੰਮ ਸੀ ਸਾਨੂੰ ਹਸਪੀਟਲ ਦੇਣੇ। ਆ ਜਿਹੜੇ ਸਰਕਾਰੀ ਹਸਪੀਟਲਾਂ ਦੇ ਵਿੱਚ ਸਾਡੀਆਂ ਗਰਭਵਤੀਆਂ ਭੈਣਾਂ ਧੱਕੇ ਖਾਂਦੀਆਂ ਨੇ ਨਾ, ਕਿੱਡੀ ਕਿੱਡੀ ਵੱਡੀ ਲਾਈਨ ਲੱਗੀ ਹੁੰਦੀ ਹੈ। ਸਰਕਾਰ ਨੂੰ ਚਾਹੀਦਾ ਉਹਨਾਂ ਵਾਸਤੇ ਸਪੈਸ਼ਲ ਡਾਕਟਰ ਬਿਠਾਉਣ। ਨੌ ਮਹੀਨੇ ਦੀ ਗਰਭਵਤੀ ਔਰਤ ਕਦੀ ਲਾਈਨ ਵਿੱਚ ਖਲੋ ਕੇ ਆਪਣਾ ਟਰੀਟਮੈਂਟ ਨਹੀਂ ਕਰਾ ਸਕਦੀ। ਇਹ ਰਾਜਨੀਤਿਕ ਲੀਡਰਾਂ ਨੂੰ ਪਤਾ ਸੀ, ਜਿਸ ਐਜੂਕੇਸ਼ਨ ਇਹਨਾਂ ਬੱਚਿਆਂ ਨੂੰ ਮਿਲ ਗਈ ਤੇ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਰਾਜਨੀਤਿਕ ਲੀਡਰਾਂ ਕੋਲੋਂ ਅਸੀਂ ਕੀ ਲੈਣਾ ਹੈ। ਅਸੀਂ ਲੋਕਾਂ ਨੇ ਲੈਣਾ ਹੈ ਸਿਹਤ ਨੂੰ ਲੈ ਕੇ ਕਿ ਹਸਪੀਟਲ ਚੰਗੇ ਹੋਣ, ਸਾਡੇ ਬੱਚਿਆਂ ਦੇ ਵਾਸਤੇ ਵਿੱਦਿਆ ਦੇ ਵਧੀਆ ਸੈਂਟਰ ਹੋਣ। ਤੁਸੀਂ ਆ ਪੰਜਾਬ ਤੋਂ ਬਾਹਰ ਚਲੇ ਜਾਓ, ਆਈ ਪੀ ਐਸ, ਯੂ ਪੀ ਐਸ ਸਾਡੇ ਪੰਜਾਬ ਦੇ ਵਿੱਚ ਬੱਚੇ ਨਹੀਂ ਕਰਦੇ। ਸਾਡੇ ਪੰਜਾਬ ਦੇ ਬੱਚੇ ਕੀ ਕਰਦੇ ਨੇ? ਆਈਲਟਸ ਜਿਹੜੀ ਨਰਸਰੀ ਤੋਂ ਲੈ ਕੇ ਐਮ ਏ ਤੱਕ ਕਰਵਾਈ ਜਾਂਦੀ, ਉਹ ਆਈਲਟਸ ਅਸੀਂ ਸਪੈਸ਼ਲ ਕਰਕੇ ਜਾਂਦੇ ਆ ਬਾਹਰ। ਤੇ ਬਾਹਰ ਪੰਜਾਬ ਦੀ ਧਰਤੀ ਤੋਂ ਜਾ ਕੇ ਦੇਖੋ, ਦਿੱਲੀ ਤੋਂ ਬਾਹਰ ਜਾਓ, ਯੂ ਪੀ ਐਸ ਦੇ ਸੈਂਟਰ ਖੁੱਲੇ ਨੇ, ਆਈ ਪੀ ਐਸ ਦੇ ਸੈਂਟਰ ਖੁੱਲੇ ਨੇ ਤੇ ਉਹ ਲੋਕ ਸਰਕਾਰੀ ਨੌਕਰੀਆਂ ਲੈ ਰਹੇ ਨੇ। ਤੇ ਸਾਡੇ ਬੱਚੇ ਜਿਹੜੇ ਨੇ ਐਮ ਏ ਪੀ ਐਚ ਡੀ ਕਰਕੇ ਉੱਦਾਂ ਹੀ ਘਰਾਂ 'ਚ ਬੈਠੇ ਨੇ, ਕਿਉਂਕਿ ਅਸੀਂ ਲੋਕਾਂ ਨੇ ਆਵਾਜ਼ ਹੀ ਨਹੀਂ ਚੁੱਕੀ ਕਿ ਸਾਨੂੰ ਕੀ ਚਾਹੀਦਾ ਹੈ। ਅਸੀਂ ਕਹਿੰਦੇ ਸਾਡੇ ਕਾਰਡ ਬਣਾ ਦਿਓ, ਦਾਲ ਫੁਲਕਾ ਸਾਡਾ ਚੱਲ ਜਾਵੇ ਬਸ। ਨਹੀਂ, ਤੁਸੀਂ ਆਵਾਜ਼ ਚੁੱਕੋ, ਸਾਡੇ ਬੱਚੇ ਨੂੰ ਨੌਕਰੀਆਂ ਦਿਓ, ਸਾਡੇ ਬੱਚੇ ਪੜ੍ਹੇ ਲਿਖੇ ਨੇ, ਸਾਨੂੰ ਚੰਗੇ ਹਸਪੀਟਲ ਦਿਓ, ਸਾਨੂੰ ਚੰਗੀ ਵਿੱਦਿਆ ਦਿਓ, ਸਾਡੇ ਬੱਚੇ ਵਧੀਆ ਐਜੂਕੇਸ਼ਨ ਹੋਣ। ਜੇ ਪੜ੍ਹਾਈ ਕਰਨਗੇ ਤਾਂ ਬੱਚਿਆਂ ਦਾ ਦਿਮਾਗ ਖੁੱਲੂਗਾ, ਬੱਚਿਆਂ ਦੇ ਦਿਮਾਗ ਖੁੱਲਣਗੇ, ਬੱਚੇ ਸਵਾਲ ਕਰਨਗੇ। ਆਉਣ ਵਾਲਾ ਹਰ ਇੱਕ ਲੀਡਰ ਜਿਹੜਾ ਤੁਹਾਡੇ ਸਵਾਲ ਦਾ ਜਵਾਬ ਦੇ ਕੇ ਜਾਵੇਗਾ। ਲੋਕਤੰਤਰ ਹੈ ਤੇ ਸਾਨੂੰ ਹੱਕ ਆ, ਅਸੀਂ ਪੂਰੇ ਹਿੱਕ ਤਾਣ ਕੇ ਇਹ ਗੱਲ ਪੁੱਛੀਏ ਹਰ ਇੱਕ ਲੀਡਰ ਨੂੰ, ਤੂੰ ਸਾਡੇ ਲਈ ਕੀ ਕੀਤਾ? ਅਸੀਂ ਸਾਰਿਆਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਤੇ ਸਾਡਾ ਸਾਰਿਆਂ ਦਾ ਹੱਕ ਆ, ਅਸੀਂ ਪੁੱਛੀਏ ਵੀ ਇੱਥੋਂ ਸੜਕ ਕਿਉਂ ਨਹੀਂ ਬਣੀ? ਸੜਕਾਂ ਟੁੱਟੀਆਂ ਪਈਆਂ ਸਾਡੀਆਂ ਸਾਰੀਆਂ ਤੇ ਬਹੁਤ ਨੁਕਸਾਨ ਵੀ ਹੋ ਰਹੇ ਨੇ ਸੜਕਾਂ ਟੁੱਟੀਆਂ ਦੇ। ਗੱਲ ਮੈਂ ਇਹ ਕਰ ਰਹੀ ਹਾਂ ਭਾਈ, ਲੋਕਤੰਤਰ ਹੈ, ਹੱਕ ਰੱਖੋ, ਹੱਕ ਬਣਦਾ ਤੁਹਾਡਾ ਸਾਰਿਆਂ ਦਾ ਵੀ ਹਰ ਇੱਕ ਲੀਡਰ ਨੂੰ ਪੁੱਛੋ ਕੀ ਕਰਦੇ ਹੋ।
ਆਪਣੀ ਹਸਪੀਟਲਾਂ ਦੀ ਮੰਗ ਕਰੋ, ਬੱਚਿਆਂ ਦੀਆਂ ਵਿੱਦਿਆ ਜਿਹੜੀਆਂ ਤੁਸੀਂ ਬੱਚਿਆਂ ਨੂੰ ਪੜ੍ਹਾਈਆਂ, ਉਹਨਾਂ ਲਈ ਨੌਕਰੀਆਂ ਦੀ ਮੰਗ ਕਰੋ ਵੀ ਸਾਨੂੰ ਹੋਰ ਨਹੀਂ ਕੁਛ ਚਾਹੀਦਾ। ਸਾਡੇ ਬੱਚੇ ਜਿਹੜੇ ਬਾਹਰ ਧੱਕੇ ਖਾ ਰਹੇ ਨੇ, ਟਰੰਪ ਵਰਗੇ ਜਿਹੜੇ ਨੇ ਵੀਜ਼ੇ ਰੱਦ ਕਰਦੇ ਜਾ ਰਹੇ ਨੇ, ਸਾਡੇ ਬੱਚੇ ਚਾਲੀ ਚਾਲੀ ਲੱਖ, ਅੱਸੀ ਅੱਸੀ ਲੱਖ, ਕਰੋੜ ਕਰੋੜ ਰੁਪਈਆ ਦੇ ਕੇ ਬਾਹਰ ਜਾ ਕੇ ਸੈੱਟ ਹੁੰਦੇ। ਸਾਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਸਾਡੇ ਬੱਚੇ ਇੱਥੇ ਸੈੱਟ ਹੋ ਜਾਣ, ਮਾਂ ਪਿਓ ਦੇ ਕੋਲ ਬੱਚੇ ਰਹਿ ਜਾਣ, ਸਾਡੇ ਲਈ ਇਹੀ ਬਹੁਤ ਵੱਡੀ ਗੱਲ ਹੈ। ਲੋਕਤੰਤਰ ਹੈ ਤੇ ਆਪਣਾ ਹੱਕ ਸਮਝਿਆ ਕਰੋ।